ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਂ ਕਿੱਦਾਂ ਤੁਸੀਂ? ਤੇ ਅੱਜ ਸਵਾਗਤ ਕਰਦਾ ਤੁਹਾਡਾ ਆਪਣੇ ਬਲੌਗ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ, ਆਪਾਂ ਇੱਕ ਦਵਾਈ ਮੰਗਾਈ ਸੀਗੀ ਤੇ ਤੁਹਾਨੂੰ ਉਹਦੇ ਬਾਰੇ ਦੱਸਾਂਗੇ ਵੀ ਤੇ ਯੂਜ਼ ਵੀ ਕਰਾਂਗੇ, ਦੱਸਾਂਗੇ। ਫਿਰ ਤੁਹਾਨੂੰ ਕੁਝ ਸਮੇਂ ਬਾਅਦ ਵੀਡੀਓ ਵੀ ਪਾਵਾਂਗੇ ਵੀ ਸਾਨੂੰ ਦਵਾਈ ਨੇ ਕਿੱਦਾਂ ਅਸਰ ਕੀਤਾ। ਤੇ ਆਹ ਤੁਹਾਨੂੰ ਦਿਖਾਉਣੇ ਆ ਦਵਾਈ। ਤਾਂ ਹਾਂਜੀ, ਤੁਸੀਂ ਦੇਖ ਸਕਦੇ ਹੋ ਤੇ ਆਪਣੀ ਦਵਾਈ ਪਹੁੰਚ ਚੁੱਕੀ ਹੈ ਤੇ ਇਹ ਆਪਣੀ ਆਨਲਾਈਨ ਆਈ ਹੋਈ ਹੈ। ਤੇ ਹੁਣ ਆਪਾਂ ਨੂੰ ਤੁਹਾਨੂੰ ਖੋਲ੍ਹ ਕੇ ਦਿਖਾਉਣੇ ਆ। ਖੋਲ੍ਹਣ ਵਾਸਤੇ ਆਪਣੇ ਕੋਲ ਹੈਗਾ ਚਾਕੂ, ਤੇ ਚਾਕੂ ਤੇ ਤੁਹਾਨੂੰ ਖੋਲ੍ਹ ਕੇ ਦਿਖਾਵਾਂਗੇ, ਠੀਕ ਹੈ। ਤੇ ਬਾਈ ਕਿਸੇ ਨੂੰ ਵੀ ਸ਼ੂਗਰ, ਯੂਰੀਆ, ਗਠੀਆ, ਕੋਈ ਵੀ ਬਿਮਾਰੀ ਆ, ਉਹਦਾ ਇਲਾਜ ਇਹ ਦਵਾਈ 'ਚ, ਠੀਕ ਹੈ। ਆਪਾਂ ਨੂੰ ਆਈ ਆ ਇਹ 1800 ਦੀ, 1800 ਦੀ ਇੱਕ ਡੱਬੀ। ਇਹਦੇ ਵਿੱਚ ਆਪਣੀਆਂ ਦੋ ਡੱਬੀਆਂ ਆਈਆਂ। ਤੇ ਹੁਣ ਤੁਹਾਨੂੰ ਦਿਖਾਉਣੇ ਇਹਨੂੰ ਖੋਲ੍ਹ ਕੇ। ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਡੱਬੀ ਆਹ ਸੀ ਤੇ ਦੂਜੀ ਆ। ਤੇ ਆਹ ਆਪਾਂ ਰੈਪਰ, ਇਹ ਰੈਪਰ ਮਾੜਾ ਰੱਖ ਦਿੰਦਾ ਪਰਾਂ, ਤੇ ਚਾਕੂ ਨੂੰ ਵੀ। ਤੇ ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਤਾਂ ਆਹ ਆਪਣੇ ਕੋਲ ਦਵਾਈ ਆਈ ਹੋਈ ਹੈ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਦੋ ਡੱਬੀਆਂ ਇਹ। ਹੁਣ ਤੁਹਾਨੂੰ ਪਹਿਲਾਂ ਅਸੀਂ ਆਪ ਵਰਤ ਕੇ ਦੇਖਾਂਗੇ, ਫਿਰ ਤੁਹਾਨੂੰ ਅੱਗੇ ਵੀ ਦਿਖਾਵਾਂਗੇ ਲੋਕਾਂ ਨੂੰ ਵਰਤਾ ਕੇ ਤੇ ਉਹਨਾਂ ਨੂੰ ਪੁੱਛਾਂਗੇ ਕੀ ਰਿਜ਼ਲਟ ਮਿਲਿਆ ਤੁਹਾਨੂੰ। ਤੇ ਜੇ ਤੁਸੀਂ ਵੀ ਮੰਗਵਾਉਣਾ ਚਾਹੁੰਦੇ ਹੋਗੇ ਤਾਂ ਸਾਨੂੰ ਜ਼ਰੂਰ ਦੱਸਿਓ, ਤੇ ਆਪਾਂ ਕੰਟੈਕਟ ਨੰਬਰ ਤੁਹਾਨੂੰ ਦੇ ਦਾਂਗੇ ਉੱਪਰ, ਠੀਕ ਹੈ। ਦੋ ਡੱਬੀਆਂ ਆਪਾਂ ਨੂੰ ਇੱਕ ਡੱਬੀ 1800 ਦੀ ਆਉਂਦੀ ਹੈ, ਠੀਕ ਹੈ। ਤੇ ਆਪਾਂ ਇਹਦਾ ਪ੍ਰਾਈਸ ਦੇਖਦੇ ਹਾਂ, ਤਾਂ ਆਪਾਂ ਨੂੰ ਇਹਦਾ ਪ੍ਰਾਈਸ ਪੈਂਦਾ ਹੈਗਾ, ਇੱਥੇ ਲਿਖਿਆ ਹੋਇਆ। ਤਾਂ ਹਾਂਜੀ, ਇਹਦਾ ਪ੍ਰਾਈਸ ਹੈਗਾ, ਤੁਸੀਂ ਦੇਖ ਸਕਦੇ ਹੋ, 1971 ਰੁਪਈਏ। ਮਤਲਬ ਤੁਸੀਂ ਹਿਸਾਬ ਲਾ ਲਓ 2000 ਤੱਕ ਪੈਣੀ ਹੈ, ਪਰ ਆਪਾਂ ਨੂੰ 1800 ਦੀ ਆਈ ਆ, ਆਪਾਂ ਤੁਹਾਨੂੰ 1800 ਦੀ ਹੀ ਦੇਵਾਂਗੇ, ਠੀਕ ਹੈ। ਇੱਕ ਡੱਬੀ 1800 ਦੀ। ਤੇ ਤੁਸੀਂ ਜ਼ਰੂਰ ਦੱਸਿਓ, ਠੀਕ ਹੈ। ਤੇ ਇਹ ਇੱਕਦਮ ਮੰਨ ਲਓ ਤੁਸੀਂ ਵੀ ਆਯੁਰਵੈਦਿਕ ਆ, ਕੋਈ ਵੀ ਐਂ ਵੀ ਅੰਗਰੇਜ਼ੀ ਦਵਾਈ ਨਹੀਂ ਹੈਗੀ, ਦੇਸੀ ਦਵਾਈ ਹੈਗੀ। ਤੇ ਜ਼ਰੂਰ ਟਰਾਈ ਕਰਿਓ ਇੱਕ ਵਾਰੀ, ਮੈਂ ਤੁਹਾਨੂੰ ਭਰੋਸਾ ਦਿੰਦਾ, ਠੀਕ ਹੈ। ਤੇ ਤੁਹਾਨੂੰ ਅੱਗੇ ਦੇਖਦੇ ਹੋ। ਤੇ ਹਾਂਜੀ ਦੋਸਤੋ, ਜੇ ਤੁਸੀਂ ਇਹ ਦਵਾਈ ਮੰਗਵਾਉਣਾ ਚਾਹੁੰਦੇ ਹੋ ਤਾਂ ਉੱਤੇ ਦਿੱਤੇ ਹੋਏ ਕੰਟੈਕਟ ਨੰਬਰ 'ਤੇ ਜ਼ਰੂਰ ਕਾਲ ਕਰਿਓ। ਤੇ ਜੇ ਕਿਸੇ ਨੂੰ ਵੀ ਬਾਈ ਨੂੰ ਸ਼ੂਗਰ, ਗਠੀਆ, ਕੁਛ ਵੀ ਯਾਰ, ਕੋਈ ਵੀ ਪ੍ਰੋਬਲਮ ਆ, ਤਾਂ ਮੈਂ guarantee ਲੈਂਦਾ, ਠੀਕ ਹੈ। ਤਾਂ ਧੰਨਵਾਦ, ਜੇ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਜ਼ਰੂਰ ਕਾਲ ਕਰਿਓ।